ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਇੱਕ ਅਜਿਹਾ ਇਤਿਹਾਸ ਦੱਸਾਂਗੇ ਜਿਸ ਨੂੰ ਸੁਣ ਕੇ ਤੁਸੀਂ ਖੁਦ ਵੀ ਹੈਰਾਨ ਹੋ ਜਾਓਗੇ। ਇੱਕ ਅਜਿਹਾ ਗੁਰਦੁਆਰਾ ਸਾਹਿਬ ਜਿੱਥੇ ਲੰਗਰ ਬਣਾਇਆ ਤਾਂ ਜਾਂਦਾ ਹੈ, ਪਰ ਉਸ ਨੂੰ ਛਕਣ ਦੀ ਮਨਾਹੀ ਹੈ। ਇਸ ਗੁਰਦੁਆਰਾ ਸਾਹਿਬ ਤੋਂ ਪਾਣੀ ਵੀ ਨਹੀਂ ਛਕ ਸਕਦੇ ਅਤੇ ਕਿਵੇਂ ਇੱਕ ਪਿੰਡ ਦੀ ਮਿੱਟੀ ਦੇ ਨਾਲ ਚਮੜੀ ਦੇ ਰੋਗ ਦੂਰ ਹੋ ਜਾਂਦੇ ਨੇ, ਜਿਸ ਕਰਕੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖੋ ਅਤੇ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ ਤੇ ਇਸ ਵੀਡੀਓ ਨੂੰ ਅੱਗੇ ਵਧਣ ਦੇ ਵਿੱਚ ਮਦਦ ਜ਼ਰੂਰ ਕਰਿਓ। ਸੋ ਵੀਡੀਓ ਨੂੰ ਹੁਣ ਸ਼ੁਰੂ ਕਰਦੇ ਹਾਂ। ਲੰਗਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਲੋਂ ਚਲਾਈ ਗਈ ਹੋਈ ਉਹ ਮਰਿਆਦਾ ਹੈ ਜੋ ਸਿੱਖ ਧਰਮ ਨੂੰ ਹਰ ਇੱਕ ਧਰਮ ਤੋਂ ਵਿਲੱਖਣ ਬਣਾਉਂਦੀ ਹੈ। ਇਹ ਕਨਸੈਪਟ ਦੇ ਕਾਰਨ ਹੀ ਦਰਬਾਰ ਸਾਹਿਬ ਦੇ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਕਮਿਊਨਿਟੀ ਕਿਚਨ ਹੈ। ਦਰਬਾਰ ਸਾਹਿਬ ਦੇ ਕੋਲ ਦੁਨੀਆ ਦਾ ਸਭ ਤੋਂ ਵੱਡਾ ਕਮਿਊਨਿਟੀ ਕਿਚਨ ਰੱਖਣ ਦਾ ਵਰਲਡ ਰਿਕਾਰਡ ਹੈ। ਇਹ ਲੰਗਰ ਦੇ ਕਾਰਨ ਹੀ ਗੁਰਦੁਆਰਾ ਨਾਨਕ ਦਰਬਾਰ ਦੇ ਨਾਮ 600 ਅਜਿਹੇ ਲੋਕਾਂ ਨੂੰ ਲੰਗਰ ਛਕਾਉਣ ਦਾ ਵਰਲਡ ਰਿਕਾਰਡ ਹੈ ਜੋ 101 ਦੇਸ਼ਾਂ ਤੋਂ ਆਏ ਸੀ, ਔਰ ਅਜਿਹੇ ਕਈ ਸਾਰੇ ਵਰਲਡ ਰਿਕਾਰਡ ਜੋ ਗੁਰਦੁਆਰਿਆਂ ਦੇ ਨਾਮ ਹਨ, ਜਿਸ ਦੇ ਬਾਰੇ ਤਾਂ ਇੱਕ ਅਲੱਗ ਤੋਂ ਵੀਡੀਓ ਵੀ ਬਣ ਸਕਦੀ ਹੈ। ਪਰ ਅੱਜ ਜਿਸ ਟੌਪਿਕ ਨੂੰ ਜਾਣਨ ਬਾਰੇ ਤੁਸੀਂ ਇਸ ਵੀਡੀਓ ਨੂੰ ਖੋਲਿਆ ਹੈ, ਉਸ ਦੇ ਬਾਰੇ ਗੱਲ ਕਰਦੇ ਹਾਂ। ਇੱਕ ਅਜਿਹਾ ਗੁਰਦੁਆਰਾ ਸਾਹਿਬ ਜਿੱਥੇ ਲੰਗਰ ਤਾਂ ਬਣਾਇਆ ਜਾਂਦਾ ਹੈ, ਪਰ ਸੰਗਤਾਂ ਨੂੰ ਛਕਾਇਆ ਨਹੀਂ ਜਾਂਦਾ। ਸਭ ਤੋਂ ਪਹਿਲਾਂ ਇਸ ਦੇ ਪਿੱਛੇ ਦਾ ਇਤਿਹਾਸ ਜਾਣ ਲੈਂਦੇ। ਇਹ ਸਮਾਂ ਹੈ ਤਾਂ ਦਾ ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਇੱਕ ਨਵੀਂ ਰੋਸ਼ਨੀ ਆਂਦੀ ਹੈ। ਮਤਲਬ ਉਹ ਸਮਾਂ ਜਦੋਂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਇੱਕ ਅਜਿਹਾ ਪਵਿੱਤਰ ਦਿਹਾੜਾ ਜਦੋਂ ਮਾਤਾ ਗੰਗਾ ਜੀ ਦੇ ਕੁੱਖੋਂ ਬਲਵਾਨ, ਮਹਾਨ ਤੇ ਰੋਸ਼ਨੀ ਦਾ ਪ੍ਰਕਾਸ਼ ਹੋਇਆ। ਸ੍ਰੀ ਗੁਰੂ ਅਰਜਨ ਦੇਵ ਜੀ ਖੁਸ਼ੀ ਦੇ ਵਿੱਚ ਅਕਾਲ ਪੁਰਖ ਦਾ ਸ਼ੁਕਰਾਨਾ ਕਰ ਰਹੇ ਹਨ, ਕਿਉਂਕਿ ਇਹ ਇੱਕ ਬਾਲਕ ਨਹੀਂ ਸੀ, ਬਲਕਿ ਛੇਵੀਂ ਜੋਤ ਸਨ ਜੋ ਧਰਮ ਦੇ ਵਿੱਚ ਮੀਰੀ ਪੀਰੀ ਦਾ ਕਨਸੈਪਟ ਲਿਆਉਣਗੇ, ਜਿਸ ਕਰਕੇ ਗੁਰੂ ਸਾਹਿਬਾਨ ਜੀ ਇੱਕ ਨਵਾਂ ਨਗਰ ਵਸਾਉਣ ਦਾ ਸੋਚਦੇ ਨੇ, ਮਤਲਬ ਤਰਨਤਾਰਨ ਸਾਹਿਬ। ਸਾਲ 1596 ਦੇ ਵਿੱਚ ਗੁਰੂ ਸਾਹਿਬਾਨ ਜੀ ਨੇ ਤਰਨਤਾਰਨ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਸਰੋਵਰ ਦਾ ਕੰਮ ਸ਼ੁਰੂ ਕਰਵਾ ਦਿੱਤਾ। ਉਸ ਸਮੇਂ ਆਲੇ ਦੁਆਲੇ ਦੀਆਂ ਬਹੁਤ ਸਾਰੀਆਂ ਸੰਗਤਾਂ ਰੋਜ਼ ਸਰੋਵਰ ਦੀ ਸੇਵਾ ਦੇ ਲਈ ਆਇਆ ਕਰਦੀਆਂ ਸੀ। ਉਸ ਸਮੇਂ ਸਿੱਖ ਸੰਗਤਾਂ ਦੇ ਵਿੱਚ ਇੱਕ ਸਿੱਖ ਅਜਿਹੇ ਸਨ ਜਿਨ੍ਹਾਂ ਦਾ ਹਰ ਕੋਈ ਸਤਿਕਾਰ ਕਰਦਾ ਸੀ। ਉਹ ਨਿਤਨੇਮੀ ਸੁਚੱਜੀ ਭਗਤੀ ਦੇ ਵਿੱਚ ਰੰਗੇ ਹੋਏ ਇੱਕ ਗੁਰਸਿੱਖ ਸਨ, ਜਿਨ੍ਹਾਂ ਨੂੰ ਅੱਜ ਵੀ ਸੰਗਤਾਂ ਬਾਬਾ ਸਿੱਧਸਰ ਸਾਈਂ ਜੀ ਦੇ ਨਾਮ ਤੋਂ ਜਾਣਦੀਆਂ ਨੇ। ਇਹਨਾਂ ਦੀ ਹਰ ਰੋਜ਼ ਦੀ ਰੂਟੀਨ ਸੀ ਕਿ ਇਹ ਹਰ ਰੋਜ਼ ਨਿਤਨੇਮ ਕਰਦੇ ਤੇ ਬਿਨਾਂ ਕਿਸੇ ਦੁਨਿਆਵੀ ਲਾਲਚ ਤੋਂ ਇਹ ਰੋਜ਼ ਤਰਨਤਾਰਨ ਸਾਹਿਬ ਦੇ ਸਰੋਵਰ ਦੀ ਸੇਵਾ ਲਈ ਵੀ ਆਇਆ ਕਰਦੇ ਸੀ। ਪਰ ਇਸ ਦੇ ਵਿੱਚ ਉਹਨਾਂ ਦੀ ਇੱਕ ਹੋਰ ਰੂਟੀਨ ਵੀ ਸੀ ਕਿ ਉਹ ਤਰਨਤਾਰਨ ਸਾਹਿਬ ਜਾਣ ਤੋਂ ਪਹਿਲਾਂ ਕਿ ਆਪਣੇ ਘਰੋਂ ਹੀ ਪ੍ਰਸ਼ਾਦਾ ਛਕ ਕੇ ਤਰਨਤਾਰਨ ਸਾਹਿਬ ਵੱਲ ਜਾਂਦੇ ਸੀ ਤੇ ਰਾਸਤੇ ਵਿੱਚ ਜਾਂਦੇ ਹੋਏ ਉਹਨਾਂ ਨੂੰ ਕੋਈ ਵੀ ਬਾਲਣਾ ਜਾਂ ਫਿਰ ਲੱਕੜ ਮਿਲਦੀ ਸੀ, ਉਹ ਲੰਗਰ ਦੇ ਲਈ ਗੁਰਦੁਆਰਾ ਸਾਹਿਬ ਲੈ ਆਉਂਦੇ ਸੀ। ਉਹ ਇਹਨਾਂ ਦੀ ਹਰ ਰੋਜ਼ ਦੀ ਰੂਟੀਨ ਸੀ। ਇਹ ਇੱਕ ਸੇਵਾ ਨਹੀਂ ਸੀ, ਬਲਕਿ ਅਦੁੱਤੀ ਭਗਤੀ ਸੀ। ਪਰ ਇੱਕ ਦਿਨ ਗੁਰੂ ਦੀ ਕਲਾ ਵਰਤਦੀ ਹੈ। ਇੱਕ ਦਿਨ ਗੁਰੂ ਸਾਹਿਬਾਨ ਜੀ ਸਰੋਵਰ ਦੀ ਸੇਵਾ ਕਰਾ ਰਹੇ ਸੀ। ਉਸ ਦੌਰਾਨ ਗੁਰੂ ਸਾਹਿਬਾਨ ਜੀ ਕੋਲ ਇੱਕ ਕੋਹੜੀ ਆਉਂਦਾ ਹੈ ਤੇ ਗੁਰੂ ਸਾਹਿਬਾਨ ਜੀ ਦੇ ਅੱਗੇ ਬੇਨਤੀ ਕਰਦਾ ਹੈ ਕਿ ਮੇਰਾ ਇਹ ਕੋਹੜ ਦੂਰ ਕਰ ਦਿਓ ਤੇ ਤੁਸੀਂ ਤਾਂ ਹਰ ਸੰਗਤ ਦੀ ਝੋਲੀ ਭਰਦੇ ਹੋ। ਤੇ ਉਸ ਕੋਹੜੀ ਦੀ ਸਾਰੀ ਅਰਜ਼ੋਈ ਸੁਣ ਕੇ ਗੁਰੂ ਸਾਹਿਬਾਨ ਜੀ ਸੰਗਤ ਦੇ ਵਿੱਚ ਆਵਾਜ਼ ਲਗਾਉਂਦੇ ਨੇ ਕਿ ਸੰਗਤ ਦੇ ਵਿੱਚੋਂ ਕੋਈ ਅਜਿਹਾ ਸਿੱਖ ਉੱਠ ਕੇ ਆਵੇ ਜੋ ਕਦੇ ਵੀ ਇੱਥੇ ਵਰਤਾਏ ਜਾਂਦੇ ਹੋਏ ਲੰਗਰ ਨੂੰ ਨਾ ਛਕਦਾ ਹੋਏ। ਤੇ ਇਹ ਸੁਣ ਕੇ ਕੋਈ ਵੀ ਸਿੱਖ ਨਹੀਂ ਉੱਠਦਾ। ਤਾਂ ਗੁਰੂ ਸਾਹਿਬਾਨ ਜੀ ਦੂਸਰੀ ਵਾਰ ਆਵਾਜ਼ ਲਗਾਉਂਦੇ ਨੇ, ਸੰਗਤ ਦੇ ਵਿੱਚੋਂ ਕੋਈ ਐਸਾ ਸਿੱਖ ਉੱਠ ਕੇ ਆਓ ਜੋ ਆਪਣੇ ਘਰੋਂ ਹੀ ਪ੍ਰਸ਼ਾਦਾ ਛਕ ਕੇ ਆਂਦਾ ਹੋਏ ਤੇ ਆਪਣਾ ਪੱਲਾ ਸੱਤ ਵਾਰ ਇਸ ਕੋਹੜੀ ਨੂੰ ਆ ਕੇ ਛੁਆ ਦੇ ਤੇ ਇਸ ਦਾ ਰੋਗ ਕੱਟ ਦੇ। ਹਾਲੀ ਵੀ ਕੋਈ ਵੀ ਉੱਠ ਕੇ ਨਹੀਂ ਆਂਦਾ। ਤਾਂ ਤੀਸਰੀ ਵਾਰ ਗੁਰੂ ਸਾਹਿਬਾਨ ਜੀ ਭਾਈ ਸਿੱਧਸਰ ਸਾਈਂ ਜੀ ਦਾ ਨਾਮ ਲੈ ਕੇ ਉਹਨਾਂ ਨੂੰ ਬੁਲਾਉਂਦੇ ਨੇ। ਤੇ ਜਦੋਂ ਬਾਬਾ ਸਿੱਧਸਰ ਸਾਈਂ ਜੀ ਸੰਗਤ 'ਚੋਂ ਉੱਠ ਕੇ ਆਂਦੇ ਨੇ ਤਾਂ ਗੁਰੂ ਸਾਹਿਬਾਨ ਜੀ ਉਹਨਾਂ ਤੋਂ ਪੁੱਛਦੇ ਨੇ ਕਿ ਕੀ ਹੋਇਆ ਸਿੱਧਸਰ ਸਾਈਂ ਜੀ, ਮੇਰੀ ਆਵਾਜ਼ ਤੁਹਾਨੂੰ ਸੁਣੀ ਨਹੀਂ? ਤਾਂ ਬਾਬਾ ਜੀ ਨੇ ਬੜੀ ਨਿਮਰਤਾ ਦੇ ਨਾਲ ਆਖਿਆ ਕਿ ਮੈਂ ਸੋਚਿਆ ਕਿ ਕੋਈ ਹੋਰ ਵੀ ਸਿੱਖ ਹੋਏਗਾ ਜੋ ਆਪਣੇ ਘਰੋਂ ਹੀ ਪ੍ਰਸ਼ਾਦਾ ਛਕ ਕੇ ਆਂਦਾ ਹੋਏਗਾ ਅਤੇ ਤੁਹਾਡੇ ਵੱਲੋਂ ਜਿਵੇਂ ਦੱਸਿਆ ਗਿਆ ਕਿ ਸੱਤ ਵਾਰ ਪੱਲਾ ਛੁਆ ਕੇ ਉਸ ਕੋਹੜੀ ਦਾ ਰੋਗ ਠੀਕ ਕਰ ਦੇਵੇਗਾ, ਤਾਂ ਉਸ ਕਰਕੇ ਵੀ ਮੈਂ ਨਹੀਂ ਉੱਠਿਆ ਕਿ ਮੇਰੇ 'ਚ ਤਾਂ ਇੰਨੀ ਤਾਕਤ ਹੈ ਹੀ ਨਹੀਂ ਹੈ। ਤਾਂ ਗੁਰੂ ਸਾਹਿਬਾਨ ਜੀ ਬਚਨ ਕਰਦੇ ਹਨ ਕਿ ਹਾਂ, ਹੋਰ ਵੀ ਕਈ ਸਾਰੇ ਸਿੱਖ ਅਜਿਹੇ ਹੋਣਗੇ ਜੋ ਇੱਥੇ ਆ ਕੇ ਲੰਗਰ ਨਾ ਛਕਦੇ ਹੋਣ, ਪਰ ਤੁਹਾਡੇ ਵਰਗਾ ਇੱਥੇ ਕੋਈ ਇੰਨਾ ਨਿਤਨੇਮੀ ਹੈ ਹੀ ਨਹੀਂ ਹੈ ਜੋ ਗੁਰੂ ਦੇ ਪਿਆਰ ਦੇ ਲਈ ਭਗਤੀ ਕਰਦਾ ਹੋਵੇ। ਜਿਸ ਤੋਂ ਬਾਅਦ ਗੁਰੂ ਸਾਹਿਬਾਨ ਜੀ ਹੁਕਮ ਕਰਦੇ ਹਨ ਕਿ ਆਪਣਾ ਪੱਲਾ ਇਸ ਕੋਹੜੀ ਨੂੰ ਛੁਆਓ ਤੇ ਇਸ ਦਾ ਰੋਗ ਠੀਕ ਕਰ ਦਿਓ। ਤਾਂ ਬਾਬਾ ਜੀ ਬੜੀ ਹੀ ਨਿਮਰਤਾ ਦੇ ਨਾਲ ਗੁਰੂ ਸਾਹਿਬਾਨ ਜੀ ਨੂੰ ਆਖਦੇ ਨੇ ਕਿ ਅਸੀਂ ਤਾਂ ਸਾਧਾਰਨ ਜਿਹੇ ਸਿੱਖ ਹਾਂ, ਸਾਡੇ 'ਚ ਇੰਨੀ ਤਾਕਤ ਜਾਂ ਸ਼ਕਤੀ ਨਹੀਂ ਹੈ। ਤਾਂ ਗੁਰੂ ਸਾਹਿਬਾਨ ਜੀ ਆਖਦੇ ਹਨ ਕਿ ਆਪਣੇ ਗੁਰੂ ਤੇ ਭਰੋਸਾ ਰੱਖੋ ਤੇ ਇੱਕ ਆਸਰਾ ਬਣੋ, ਕਲਾ ਅਸੀਂ ਆਪੇ ਵਰਤਾ ਦਿਆਂਗੇ, ਤੇਰੇ ਅਤੇ ਤੇਰੀ ਆਉਣ ਵਾਲੀ ਪੀੜ੍ਹੀ ਦੇ ਦਰ ਤੇ ਰੋਗੀ ਨੂੰ ਰਾਹਤ ਮਿਲਿਆ ਕਰੇਗੀ। ਜਿਸ ਤੋਂ ਬਾਅਦ ਬਾਬਾ ਸਿੱਧਸਰ ਸਾਈਂ ਜੀ ਨੇ ਆਪਣਾ ਪੱਲਾ ਉਸ ਰੋਗੀ ਨੂੰ ਸੱਤ ਵਾਰ ਛੁਹਾਇਆ ਤੇ ਉਸ ਦਾ ਕੋਹੜ ਦੂਰ ਕਰਵਾ ਦਿੱਤਾ। ਸੋ ਉਸ ਕੋਹੜੀ ਨੂੰ ਕੋਹੜ ਮੁਕਤ ਕਰਨ ਤੋਂ ਬਾਅਦ ਉਸ ਦਿਨ ਤੋਂ ਲੈ ਕੇ ਅੱਜ ਵੀ ਜ਼ਿਲ੍ਹਾ ਤਰਨਤਾਰਨ ਵਿਖੇ ਪਿੰਡ ਚੰਬਲ ਵਿਖੇ ਗੁਰਦੁਆਰਾ ਸਿੱਧਸਰ ਸਾਈਂ ਜੀ ਇੱਕ ਰੂਹਾਨੀ ਟਿਕਾਣਾ ਬਣ ਗਿਆ, ਜਿੱਥੇ ਰੋਗੀ ਆਪਣੀ ਆਖਰੀ ਉਮੀਦ ਲੈ ਕੇ ਆਉਂਦੇ ਹਨ। ਪਰ ਆਉਣ ਵਾਲੇ ਰੋਗੀ ਨੂੰ ਸਭ ਤੋਂ ਪਹਿਲਾਂ ਆਪਣੇ ਪਾਪਾਂ ਤੋਂ ਤੌਬਾ ਕਰਨੀ ਹੁੰਦੀ ਹੈ। ਉਹਨਾਂ ਨੂੰ ਪ੍ਰਸ਼ਾਦਾ ਆਪਣੇ ਘਰ ਤੋਂ ਛਕ ਕੇ ਆਣਾ ਹੁੰਦਾ ਹੈ ਤੇ ਰਹਿਤ ਦੇ ਵਿੱਚ ਰਹਿਣਾ ਹੁੰਦਾ ਹੈ, ਉਹ ਪ੍ਰਸ਼ਾਦਾ ਆਪਣੇ ਘਰੋਂ ਕਿਉਂ ਛਕ ਕੇ ਆਉਂਦੇ ਨੇ, ਇਸ ਦੇ ਬਾਰੇ ਅਸੀਂ ਅੱਗੇ ਗੱਲ ਕਰਾਂਗੇ। ਇਸ ਸਥਾਨ ਤੇ ਆ ਕੇ ਨਾ ਸਿਰਫ ਸਰੀਰ ਦੇ ਰੋਗ ਠੀਕ ਹੁੰਦੇ ਹਨ, ਬਲਕਿ ਸਾਡੀ ਆਤਮਾ ਵੀ ਰੱਬ ਦੇ ਨਾਲ ਜੁੜ ਜਾਂਦੀ ਹੈ। ਇਸ ਸਥਾਨ ਤੇ ਆ ਕੇ ਚਮੜੀ ਦਾ ਕੋਈ ਵੀ ਰੋਗ ਠੀਕ ਹੋ ਜਾਂਦਾ ਹੈ। ਚਮੜੀ ਦਾ ਰੋਗੀ ਜੋ ਇੱਥੇ ਆਂਦਾ ਹੈ, ਉਸ ਨੂੰ ਇੱਕ ਸੁੱਚੇ ਕੁੱਜੇ ਦੇ ਵਿੱਚ ਇੱਕ ਰੱਖ ਦਿੱਤੀ ਜਾਂਦੀ ਹੈ, ਜਿਸ ਨੂੰ ਘਰ ਦੀ ਸਭ ਤੋਂ ਉੱਚੀ ਥਾਂ ਤੇ ਰੱਖਣਾ ਹੁੰਦਾ ਹੈ। ਜਦ ਤੱਕ ਰੋਗੀ ਠੀਕ ਨਹੀਂ ਹੋ ਜਾਂਦਾ, ਘਰ ਦੇ ਵਿੱਚ ਕੋਈ ਵੀ ਸ਼ਰਾਬ, ਤੰਬਾਕੂ, ਆਂਡੇ, ਮੀਟ ਦਾ ਸੇਵਨ ਨਹੀਂ ਕਰ ਸਕਦਾ। ਤੇ ਜੋ ਇਹ ਸੁੱਚਮਤਾ ਨਹੀਂ ਰੱਖ ਸਕਦੇ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਠਹਿਰ ਸਕਦੇ ਨੇ। ਹੁਣ ਜੇਕਰ ਗੱਲ ਕੀਤੀ ਜਾਏ ਕਿ ਇੱਥੇ ਆ ਕੇ ਸੰਗਤਾਂ ਲੰਗਰ ਕਿਉਂ ਨਹੀਂ ਛਕ ਸਕਦੀਆਂ, ਇਸ ਦਾ ਜਵਾਬ ਵੀ ਇਤਿਹਾਸ ਦੇ ਵਿੱਚ ਹੀ ਹੈ। ਜਦੋਂ ਗੁਰੂ ਸਾਹਿਬਾਨ ਜੀ ਦੇ ਕਹਿਣ ਤੇ ਬਾਬਾ ਸਿੱਧਸਰ ਸਾਈਂ ਜੀ ਨੇ ਕੋਹੜੀ ਦਾ ਕੋਹੜ ਦੂਰ ਕਰ ਦਿੱਤਾ, ਤਾਂ ਗੁਰੂ ਸਾਹਿਬਾਨ ਜੀ ਨੇ ਵਰ ਦਿੱਤਾ ਸੀ ਕਿ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਇਹ ਕੋਹੜ ਠੀਕ ਕਰਦੀਆਂ ਰਹਿਣਗੀਆਂ। ਤਾਂ ਬਾਬਾ ਸਿੱਧਸਰ ਸਾਈਂ ਜੀ ਨੇ ਬੇਨਤੀ ਕੀਤੀ ਸੀ ਕਿ ਮੈਂ ਤਾਂ ਇੱਕ ਗਰੀਬ ਜਿਹਾ ਆਮ ਜਿਹਾ ਸਿੱਖ ਹਾਂ, ਮੈਂ ਤਾਂ ਖੁਦ ਗਰੀਬੀ ਦੇ ਵਿੱਚ ਆਪਣੇ ਪਰਿਵਾਰ ਨੂੰ ਪਾਲ ਰਿਹਾ ਹਾਂ, ਤੇ ਜਦ ਸੰਗਤਾਂ ਮੇਰੇ ਕੋਲ ਆਪਣਾ ਰੋਗ ਠੀਕ ਕਰਵਾਉਣ ਦੇ ਲਈ ਆਉਣਗੀਆਂ ਤਾਂ ਮੈਂ ਤਾਂ ਆਪਣੀ ਗਰੀਬੀ ਦੇ ਕਾਰਨ ਉਹਨਾਂ ਨੂੰ ਲੰਗਰ ਵੀ ਨਹੀਂ ਛਕਾ ਪਾਵਾਂਗਾ। ਤਾਂ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਚਨ ਕੀਤੇ ਸਨ ਕਿ ਤੇਰੇ ਕੋਲ ਆਉਣ ਵਾਲੇ ਉਹੀ ਰੋਗੀਆਂ ਦਾ ਰੋਗ ਠੀਕ ਹੋਵੇਗਾ ਜੋ ਆਪਣੇ ਘਰੋਂ ਪ੍ਰਸ਼ਾਦਾ ਛਕ ਕੇ ਆਣਗੇ। ਉਸ ਨੂੰ ਤੇਰੇ ਦਰ ਤੋਂ ਪਾਣੀ ਜਾਂ ਫਿਰ ਕਿਸੇ ਵੀ ਪ੍ਰਕਾਰ ਦਾ ਲੰਗਰ ਛਕਣ ਤੋਂ ਮਨਾਹੀ ਹੋਵੇਗੀ, ਤੇ ਜੋ ਤੇਰੇ ਦਰ ਤੋਂ ਲੰਗਰ ਛਕੇਗਾ ਜਾਂ ਪ੍ਰਸ਼ਾਦਾ ਛਕੇਗਾ, ਉਸ ਦਾ ਰੋਗ ਨਹੀਂ ਠੀਕ ਹੋਵੇਗਾ। ਪਰ ਰੋਗ ਤੋਂ ਬਿਨਾਂ ਆਉਣ ਵਾਲੀਆਂ ਸੰਗਤਾਂ ਜਾਂ ਰੋਗੀ ਦੇ ਨਾਲ ਆਉਣ ਵਾਲੀਆਂ ਸੰਗਤਾਂ ਇੱਥੇ ਪ੍ਰਸ਼ਾਦਾ ਛਕ ਸਕਦੀਆਂ ਨੇ। ਸੋ ਅੱਜ ਵੀ ਬਾਬਾ ਜੀ ਦੀ ਭਗਤੀ ਤੇ ਗੁਰੂ ਸਾਹਿਬਾਨ ਜੀ ਦੇ ਬਚਨ ਅਟੱਲ ਹਨ। ਲੱਖਾਂ ਸੰਗਤਾਂ ਅੱਜ ਵੀ ਇਸ ਸਥਾਨ ਤੋਂ ਰੋਗ ਮੁਕਤ ਹੁੰਦੀਆਂ ਨੇ ਤੇ ਇਸ ਚਮਤਕਾਰ ਦਾ ਗਵਾਹ ਬਣਦੀਆਂ ਨੇ। ਜੇਕਰ ਤੁਹਾਡੇ ਆਲੇ ਦੁਆਲੇ ਵੀ ਇਹੋ ਜਿਹਾ ਕੋਈ ਗੁਰਦੁਆਰਾ ਸਾਹਿਬ ਹੈ ਜਿਸ ਦੇ ਬਾਰੇ ਤੁਸੀਂ ਸੋਚਦੇ ਹੋ ਕਿ ਸਭ ਸੰਗਤਾਂ ਨੂੰ ਇਸ ਦਾ ਇਤਿਹਾਸ ਪਤਾ ਹੋਏ, ਤਾਂ ਸਾਨੂੰ ਉਸ ਦੇ ਬਾਰੇ ਕਮੈਂਟ ਸੈਕਸ਼ਨ 'ਚ ਡਿਟੇਲ ਜ਼ਰੂਰ ਦੱਸਿਓ। ਅਸੀਂ ਉਸ ਬਾਰੇ ਵੀ ਇੱਕ ਡਿਟੇਲ ਵੀਡੀਓ ਬਣਾਵਾਂਗੇ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏ, ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਇੱਕ ਨਵੇਂ ਵਿਊਅਰ ਹੋ ਜਾਂ ਫਿਰ ਇੱਕ ਰੈਗੂਲਰ ਵਿਊਅਰ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਧੰਨਵਾਦ।